ਮੈਂ ਡਾਕਟਰ ਪਿੰਗਲ ਜੋਤ ਸਿੰਘ ਮਾਤਾ ਕੁਸ਼ਲ ਲਿਆਤੇ ਹਾਂ ਜਿਵੇਂ ਤੁਸੀਂ ਜਾਣਦੇ ਹੋ ਪਿਛਲੇ 3 ਦਿਨਾਂ ਤੋਂ ਸਾਡੀ ਸਟ੍ਰਾਈਕ ਲਗਾਤਾਰ ਚੱਲ ਰਹੀ ਹੈ ਪਰ ਅਜੇ ਅਸੀਂ ਪੇਸ਼ੈਂਟਸ ਨੂੰ ਕਿ ਬਿਲਕੁਲ ਵੀ ਸਫਰ ਨਹੀਂ ਹੋਣ ਦਿੱਤਾ ਕਿਉਂਕਿ 8 ਤੋਂ 11 ਵਜੇ ਤੱਕ ਅਸੀਂ ਹਸਪਤਾਲ ਵਿੱਚ ਆ ਕੇ ਬੈਜ ਜਾਂਦੇ ਹਾਂ ਤੇ ਪੇਸ਼ੈਂਟਸ ਨੂੰ ਕਹਿ ਦਿੱਤਾ ਜਾਂਦਾ ਹੈ ਵੀ 11 ਵਜੇ ਤੋਂ ਬਾਅਦ ਤੁਹਾਨੂੰ ਦੇਖ ਕੇ ਜਾਵਾਂਗੇ ਤੇ ਸਾਰੇ ਮਰੀਜ਼ ਦੇਖ ਕੇ ਜਾਂਦੇ ਹਾਂ ਭਾਵੇਂ ਸਾਨੂੰ 2 ਵਜਣ 3 ਵਜਣ 4 ਵਜਣ ਮਰੀਜ਼ ਨੂੰ ਇੱਥੇ ਕਿਸੇ ਨੂੰ ਵੀ ਸਫਰ ਨਹੀਂ ਕੀਤਾ ਜਗੇ ਪਰ ਅੱਜ ਦੀ ਮੀਟਿੰਗ ਦੇਖ ਰਹੇ ਹਾਂ ਅਸੀਂ ਕਿ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਦੋਨੋਂ ਮੁੱਦੇ ਹਨ ਸੇਫਟੀ ਦਾ ਸਿਕਿਉਰਿਟੀ ਦਾ ਤੇ ਐਸਪੀ ਦਾ ਜ ਹੋਇਆ ਤਾਂ ਜਿਵੇਂ ਐਸੋਸੀਏਸ਼ਨ ਕਾਲ ਕਰੇਗੀ ਉਸ ਤਰੀਕੇ ਨਾਲ ਅਜੇ ਪਲਾਨ ਏ ਹੈ ਵੀ ਕੱਲ ਦੇ ਦਿਨ ਤੋਂ ਪੂਰੇ ਦਿਨ ਦੀ ਹੜਤਾਲ ਕੀਤੀ ਜਾਏਗੀ ਜੇ ਇਸੇ ਤਰੀਕੇ ਨਾਲ ਜੇ ਜੋ ਜੋ ਫੈਸਲਾ ਲਿਆ ਗਿਆ ਹੈ ਸਾਡੀ ਐਸੋਸੀਏਸ਼ਨ ਦਾ ਇਹੀ ਹੈ ਵੀ ਕੱਲ ਤੋਂ ਪੂਰੀ OPD ਸੇਵਾਵਾਂ ਬੰਦ ਕੀਤੀਆਂ ਜਾਣਗੀਆਂ ਤੇ ਜੇ ਇਸ ਤੋਂ ਬਾਅਦ ਵੀ ਨਾ ਹੋਇਆ ਤਾਂ ਫਿਰ ਇਸ ਦੌਰ ਨੂੰ ਹੋਰ ਅੱਗੇ ਤੱਕ ਲੈ ਕੇ ਜਾਇਆ ਜਾਏਗਾ ਮੇਰਾ ਨਾਮ ਡਾਕਟਰ ਭਗਵੀਤਾ ਹੈ ਮਾਤਾ ਕਸ਼ਾਲਾ ਦੇ ਮੈਡੀਕਲ ਸਪੈਸ਼ਲਿਸਟ ਹਾਂ ਜਿਵੇਂ ਕਿ ਸਾਰੇ 10 ਹੀ ਰਹਣੇ ਡਾਕਟਰਸ ਦੀ 1991 ਦੀ ਪੋਪੂਲੇਸ਼ਨ ਦੇ ਹਿਸਾਬ ਨਾਲ ਵੀ ਜੋ ਸਟਰੈਂਥ ਇਸ ਸਿਸਟਮ ਵਿੱਚ ਹੋਣੀ ਚਾਹੀਦੀ ਹੈ ਉਸ ਵੀ 57% ਵੈਕੈਂਸੀ ਹੈ ਇੰਨੀ ਸਟਰੈਂਥ ਤੇ ਵੀ ਅਸੀਂ ਕਿੰਨਾ ਜ਼ਿਆਦਾ ਕੰਮ ਕਰਕੇ ਇੱਕ ਇੱਕ ਡਾਕਟਰ 100 150 ਮਰੀਜ਼ ਰੋਜ਼ ਦੇਖ ਰਿਹਾ ਹੈ ਦਿਨ ਰਾਤ ਅਮਰਜੈਂਸੀ ਕਾਲਸ ਅਟੈਂਪ ਕਰਦਾ ਹੈ ਫੇਰ ਵੀ ਸਾਨੂੰ ਆਪਣੀਆਂ ਤਰੱਕੀਆਂ ਲਈ ਸਰਕਾਰ ਅੱਗੇ ਗੁਹਾਰ ਲਾਣੀ ਪੈ ਰਹੀ ਹੈ ਤਾਂ ਬੜੀ ਮਨ ਭਾਗੀ ਗੱਲ ਸਿਰਫ ਇਹੀ ਰੀਜ਼ਨ ਨਹੀਂ ਹੈ ਸਿਕਿਉਰਿਟੀ ਸੈਕੰਡਰੀ ਰਿਜ਼ਰਵ ਕਿਉਂਕਿ ਸਾਡੀਆਂ ਡਿਊਟੀਆਂ ਸਿਰਫ ਦਿਨ ਦੇ ਟਾਈਮਸ ਲਿਮਿਟਿਡ ਨਹੀਂ ਹਨ ਰਾਤ ਬਰਾਤੇ ਸ਼ਾਮ ਨੂੰ ਵੀ ਸਟਾਫ ਡਿਊਟੀਆਂ ਤੇ ਹੁੰਦਾ ਹੈ ਡਾਕਟਰਸ ਡਿਊਟੀਆਂ ਤੇ ਹੁੰਦੇ ਹਨ ਹਰ ਕੁਛ ਦਿਨਾਂ ਬਾਅਦ ਆਪਣੇ ਸਾਹਮਣੇ ਕੋਈ ਨਾ ਕੋਈ ਘਟਨਾ ਦੀ ਖਬਰ ਆਉਂਦੀ ਹੈ ਕਿ ਲੋਕਾਂ ਨੇ ਮਿਸ ਬਿਹੇਵ ਕੀਤਾ ਆਪਣਾ ਨੁਕਸਾਨ ਕੀਤਾ ਤੋੜਪਾਂ ਕੀਤੀ ਇਹ ਸਭ ਕੁਝ ਰੋਕਣਾ ਸਰਕਾਰ ਦਾ ਫਰਜ਼ ਹੈ ਇਹਨਾਂ ਚੀਜ਼ਾਂ ਲਈ ਜੇ ਸਾਨੂੰ ਮੰਗਣਾ ਪੈ ਰਿਹਾ ਹੜਤਾਲ ਕਰਨੀ ਪੈ ਰਹੀ ਹੈ ਇਹ ਬੜੀ ਸ਼ਰਮ ਦੀ ਗੱਲ ਹੈ ਸ਼ੁਰੂ ਕਰਨਾ ਹਾਂ ਹਾਂ ਸਵਾਲ ਸਰਸਟਾਈਡ ਪੀਸ ਦੇ ਜਰੀਏ ਅੱਗੇ ਨੂੰ ਕੀ ਨਾ ਅੱਜ ਤੀਜਾ ਦਿਨ ਹੜਤਾਲ ਦਾ ਜੋ ਅੱਧੇ ਦਿਨਾਂ ਲਈ ਕੀਤੀ ਜਾ ਰਹੀ ਹੈ ਤੋਂ ਮੁੱਖ ਮੰਗਾਂ ਇਹਦੇ ਵਿੱਚ ਜੋ ਪਹਿਲਾਂ ਵੀ ਦੱਸੀਆਂ ਜਾ ਰਹੀਆਂ ਕਿ ਸਿਕਿਉਰਿਟੀ ਬਹੁਤ ਵੱਡਾ ਇਸ਼ੂਸ ਹੈ ਜਿਹੜਾ ਕਿ ਹਸਪਤਾਲਾਂ ਦੇ ਵਿੱਚ ਰੋਜ਼ ਇਹ ਜਿਹੇ ਘਟਨਾਵਾਂ ਹੋ ਰਹੀਆਂ ਕੱਲ ਸੰਗਰੂਰ ਸਿਵਲ ਹਸਪਤਾਲ ਦੇ ਵਿੱਚ ਰਾਤ 2 ਤੇਰਾ ਆਪਸ ਆ ਕੇ ਝਗੜ ਪਈਆਂ ਉਹਨਾਂ ਦੀ ਤੁਸੀਂ ਵੀਡੀਓਜ਼ ਵੀ ਆ ਰਹੀਆਂ ਤੇ ਉਹਦਾ ਤੁਸੀਂ ਦੇਖ ਸਕਦੇ ਹੋ ਕਿ ਜਿਹ ਕਿਹੋ ਜਿਹੇ ਹਾਲਾਤਾਂ ਵਿੱਚ ਅੱਥੀ ਹਸਪਤਾਲਾਂ ਵਿੱਚ ਕੰਮ ਕਰਨਾ ਪੈ ਰਿਹਾ ਜਿਸ ਵਿੱਚ ਬਾਕੀ ਮਰੀਜ਼ਾਂ ਦਾ ਨੁਕਸਾਨ ਹੁੰਦਾ ਜਿਹੜੇ ਮਰੀਜ਼ ਉਸ ਟਾਈਮ ਸਮੇਂ ਗੰਭੀਰ ਹਾਲਤ ਵਿੱਚ ਸੀਗੇ ਕਿ ਅਜਿਹੀਆਂ ਘਟਨਾਵਾਂ ਨੂੰ ਰੋਕਣਾ ਆਪਣਾ ਫਰਜ਼ ਨਹੀਂ ਹੈਗਾ ਸਰਕਾਰ ਨੂੰ ਉੱਥੇ ਸੁਰੱਖਿਆ ਮੋਹਈਆ ਕਰਨੀ ਚਾਹੀਦੀ ਹੈ ਕਿਉਂਕਿ ਜਿੱਥੇ ਆਪਾਂ ਬਾਕੀ ਖਾਮਾ ਤੇ ਕੋਰਟ ਕੰਪਲੈਕਸ ਡੀਸੀ ਆਫਿਸ ਸਭ ਜਗ੍ਹਾ ਉਹਨਾਂ ਨੂੰ ਨਿੱਜੀ ਗਾਰਡ ਵੀ ਦਿੱਤੇ ਹੋਏ ਹਨ ਅਸੀਂ ਕੋਈ ਉੱਥੇ ਨਿੱਜੀ ਗਾਰਡ ਨਹੀਂ ਮੰਗ ਰਹੇ ਅਸੀਂ ਕੋਈ ਆਪਣੇ ਪਰਸਨਲ ਅਬਨਾਨਾਂ ਲੈ ਕੇ ਕੁੰਮਣ ਨੂੰ ਸਿਕਿਉਰਿਟੀ ਗੇਂ ਸਿਕਿਉਰਿਟੀ ਨਹੀਂ ਮੰਗ ਰਹੇ ਅਸੀਂ ਕਹਿ ਰਹੇ ਹਾਂ ਕਿ ਹਸਪਤਾਲਾਂ ਵਿੱਚ ਸੁਰੱਖਿਅਤ ਮਾ ਜਿਹੜੇ ਲੋਕਾਂ ਨੂੰ ਲਾਈਨਾਂ ਵਿੱਚ ਰੋਕਣ ਜਿਹੜੇ ਤਕਮ ਤੱਕੀ ਤੋਂ ਬਚਾਣ ਮਰੀਜ਼ਾਂ ਦਾ ਸਮਾਨ ਵੀ ਚੋਰੀ ਹੁੰਦਾ ਹੈ ਪੋਸਟੇਰ ਨੂੰ ਰੋਕਣ ਮੀਟਿੰਗ ਵੀ ਚੱਲ ਰਹੀ ਹੈ ਸਰ ਜੀ ਹਾਂ ਜੀ ਇਸ ਸਮੇਂ ਕੈਬਨਟ ਦੀ ਸਬ ਕਮੇਟੀ ਜਿਸ ਤੇ ਚਾਰ ਮੰਤਰੀ ਸਭਾ ਸ਼ਾਮਲ ਹਨ ਉਹ ਇਸ ਸਮੇਂ ਜਾਰੀ ਹੈ ਸਾਡੀ ਐਸੋਸੀਏਸ਼ਨ ਉੱਥੇ ਮੀਟਿੰਗ ਕਰ ਰਹੀ ਹੈ ਸਾਡੀ ਗੱਲ ਅਗਲਾ ਕਦਮ ਕੀ ਹੋਊਗਾ ਅੱਜ ਦੀ ਮੀਟਿੰਗ ਚ ਜੇ ਸਰਕਾਰ ਇਹਨਾਂ ਦੇ ਹੱਲ ਕਰ ਦਿੰਦੀ ਹੈ ਤਾਂ ਅਸੀਂ ਮਰੀਜ਼ ਵੈਸੇ ਵੀ ਅਸੀਂ ਹੜਤਾਲ ਬੰਦ ਕਰ ਦਵਾਂਗੇ ਦੋਨਾਂ ਮੁੱਦਿਆਂ ਦਾ ਸਾਨੂੰ ਹੱਲ ਚਾਹੀਦਾ ਹੈ ਜਿਹੜੇ ਜ਼ਰੂਰੀ ਮੁੱਦੇ ਹੈਗੇ ਬਾਕੀ ਮਰੀਜ਼ਾਂ ਨੂੰ ਪਰੇਸ਼ਾਨੀ ਨਹੀਂ ਹੋਣ ਦਿੱਤੀ ਜਾ ਰ 11 ਵਜੇ ਤੋਂ ਬਾਅਦ ਸਾਰੇ ਮਰੀਜ਼ ਦੇਖੇ ਜਾਣਗੇ ਜੋ ਕੱਲ ਵੀ ਦੇਖਿਆ ਪਰਸੋਂ ਵੀ ਦੇਖਿਆ ਇਹ ਵੀ ਵੀਡੀਓ ਵਾਇਰਲ ਹੋ ਰਹੀ ਹੈ ਸਿਗਰੂਸ ਬਾਰੇ ਦੀ ਕਿਸ ਤਰ੍ਹਾਂ ਦੇਖ ਦੋ ਦੇਖੋ ਬਹੁਤ ਮੰਦ ਭਾਕੀ ਤੁਸੀਂ ਸਿਚੁਏਸ਼ਨ ਦਾ ਆਪ ਸਮਝ ਸਕਦੇ ਹੋ ਵੀ ਅਜਿਹੇ ਹਾਲਾਤਾਂ ਚ ਕੀ ਕੰਮ ਕਰ ਸਕਦਾ ਹੈ ਹਸਪਤਾਲ ਦੇ ਵਿੱਚ ਵੀ ਅਜੇ ਵਿੱਚ ਬਾਕੀ ਮਰੀਜ਼ਾਂ ਦਾ ਕੀ ਕੌਣ ਧਿਆਨ ਦੇ ਹ ਪਾਏਗਾ ਉਥੇ ਹਸਪਤਾਲ ਦੇ ਵਿੱਚ ਵੜ ਕੇ ਮਾਰਕੁਟਾਈ ਹੋ ਰਹੀ ਹੈ ਉਸ ਜਿਹੜਾ ਰੋਕਣ ਜਾ ਰਿਹਾ ਉਸ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੀ ਅਜਿਹੇ ਹਾਲਾਤਾਂ ਵਿੱਚ ਕੋਈ ਕੋਰਟ ਕੰਪਲੈਕਸ ਵਿੱਚ ਕੋਈ ਕੰਮ ਕਰ ਸਕਦਾ ਹੈ ਕੋਈ ਡੀਸੀ ਆਫਿਸ ਇਸ ਤਰ੍ਹਾਂ ਕੰਮ ਕਰ ਸਕਦਾ ਹੈ ਕਿ ਜਿੱਥੇ ਤੁਸੀਂ ਇੱਥੇ ਹਸਪਤਾਲਾਂ 'ਚ ਇੱਕ ਇਨਸੀਡੈਂਟ ਨਹੀਂ ਅਜੇ ਇਹ ਰੋਜ਼ ਹੋ ਰਿਹਾ ਹੈ ਪਰਸੋਂ ਵੀ ਹੋਇਆ ਟਕੋਲੀ ਰਾਤ ਚੋਰੀ ਕਰਨ ਦੇ ਦਾ ਮਤਲਬ ਇਰਾਦੇ ਨਾਲ ਵੜੇ ਉਹ ਸਮਾਨ ਵਿੱਚ ਮੈਡੀਸਿਨਸ ਦੇ ਕੁਝ ਸਰੀੰਜਾ ਸਰੀੰਜਾ ਚੁੱਕ ਕੇ ਭਜਰੇ ਸਨ ਜੋ ਡਾਕਟਰ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਲੇਡੀ ਡਾਕਟਰ ਆਪਰੇਡੈਂਸ ਸੀਗੀ ਉਹਨੂੰ ਧੱਕਾ ਮਾਰ ਕੇ ਭੱਜੇ ਹਾਂ ਇਸ ਕੰਡੀਸ਼ਨ ਦੇ ਵਿੱਚ ਕਿਸਾ ਨੁਕਸਾਨ ਹੋ ਜਾਏ ਤਾਂ ਕੌਣ ਜਿੰਮੇਵਾਰ ਹੈ